ਸਾਡੇ ਕਿਉਂਕਿ ਸਿੰਸ ਸੀਜ਼ਨ ਆਉਣ ਵਾਲਾ ਹੈਗਾ, ਤਾਂ ਸਾਰੀ ਮੰਡੀਆਂ ਦੇ ਪ੍ਰਬੰਧ ਦਾ ਜਾਇਜ਼ਾ ਅਸੀਂ ਲੈ ਰਹੇ ਹਾਂ ਕਿ ਸਾਰੇ ਪ੍ਰਬੰਧ ਮੁਕੰਮ- ਮੁਕੰਮਲ ਹੋਣ ਹਰ ਪੱਖੋਂ, ਚਾਹੇ ਉਹ ਕਿਸਾਨ ਪੱਖੋਂ ਹੋ ਕਿ ਜੀ ਉਹਨਾਂ ਨੇ ਆਉਣਾ ਹੈਗਾ ਇੱਥੇ, ਜੇ ਜਿੰਸ ਉਹਨਾਂ ਦੀ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ DC ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਆਉਂਦੀ ਹੈਗੀ, ਤਾਂ ਉਹਦੇ ਵਾਸਤੇ ਉਹਨਾਂ ਦੀ ਸਾਰੇ ਪਾਣੀ ਦੇ, ਟਾਇਲਟ ਦੇ, ਲਾਈਟ ਦੇ, ਬਿਜਲੀ, ਪੰਖੇ, ਤਰਪਾਲਾਂ ਦੇ ਮੁਕੰਮਲ ਪ੍ਰਬੰਧ ਹੋਣ, ਉਹ ਸਾਰਾ ਅਸੀਂ ਜਾਇਜ਼ਾ ਵੀ ਲੈ ਰਹੇ ਹਾਂ ਤੇ ਸਾਡੇ ਪ੍ਰਬੰਧ ਵੀ ਆਲਮੋਸਟ ਮੁਕੰਮਲ ਹੈ। ਸੈਕਿੰਡ ਜੀ, ਜਿਹੜੇ ਸਾਡੇ ਆੜਤੀ ਹੈਗੇ ਅੱਗੇ ਉਹਦੀ ਲਿਫਟਿੰਗ ਵਗੈਰਾ ਦਾ ਸਾਰਾ ਪ੍ਰੋਸੈਸ ਅਸੀਂ ਦੇਖ ਰਹੇ ਹਾਂ। ਬਟ ਇਹਦੇ ਵਿੱਚ ਮੈਂ ਇੱਕ ਹੀ ਬੇਨਤੀ ਬੇਨਤੀ ਸਾਡੇ ਸਾਰੇ ਕਿਸਾਨਾਂ ਨੂੰ ਕਰਨਾ ਚਾਹਾਂਗੀ ਕਿ ਜੀ ਆਪਣੀ ਫਸਲ ਆਪਾਂ ਸੁਖਾ ਕੇ ਲਾਈਏ, ਕਿਉਂਕਿ ਉਸ ਕਾਰਨ ਕਰਕੇ ਤੁਹਾਨੂੰ ਵੀ ਦਿੱਕਤ ਆਉਂਦੀ ਹੈਗੀ ਤੇ ਮੰਡੀ 'ਚ ਫਿਰ ਗਲਟ ਵੀ ਪੈ ਜਾਂਦਾ ਹੈਗਾ ਤੇ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਫਿਰ ਸਾਨੂੰ ਮੋੜਨੀ ਪੈਂਦੀ ਹੈਗੀ। ਤਾਂ ਮੇਰੀ ਰਿਕੁਐਸਟ ਹੈਗੀ ਕਿ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਕਿੰਨੀ ਮੋਇਸਚਰ ਅਲਾਉਡ ਹੈਗੀ, ਤੇ ਉਹਦੇ ਮੁਤਾਬਿਕ ਹੀ ਆਪਾਂ ਕਰੀਏ ਤਾਂ ਕਿ ਕਿਸੇ ਵੀ ਕਿਸਾਨ ਨੂੰ ਖੱਜਲ ਖੁਆਰੀ ਨਾ ਹੋਵੇ। ਤੇ ਸਾਡੀ ਇੱਥੇ ਪੂਰੀ ਕੋਸ਼ਿਸ਼ ਰਹੂਗੀ, ਮੋਨੀਟਰਿੰਗ ਹੈ, ਨੋਡਲ ਅਫਸਰ ਵੀ ਅਸੀਂ ਲਾਏ ਹਾਂ, ਕਲਸਟਰ ਅਫਸਰ ਵੀ ਅਸੀਂ ਲਾਏ ਹਾਂ ਕਿ ਜਦੋਂ ਵੀ ਕਿਸਾਨ ਆਪਣੀ ਜਿੰਸ ਲੈ ਕੇ ਆਉਂਦਾ ਹੈਗਾ, ਉਸ ਨੂੰ ਕਿਸੇ ਤਰੀਕੇ ਦੀ ਖੱਜਲ ਖੁਆਰੀ ਨਾ ਹੋਣ। ਤੇ ਇਸ ਵਾਰੀ ਮੈਂ ਰੱਬ ਦੀ ਵੀ ਸਾਡੇ ਤੇ ਮਿਹਰ ਹੈਗੀ ਕਿ ਸਾਡੀ ਜਿੰਸ ਵਧੀਆ ਹੈਗੀ, ਤਾਂ ਕੋਈ ਇਸ਼ੂ ਵੀ ਨਹੀਂ ਆਊਗਾ। ਬਟ ਸਾਡੀ ਪੂਰੀ ਤਿਆਰੀ ਹੈਗੀ ਤੇ ਅਸੀਂ ਅਸ਼ੋਰ ਕਰਦੇ ਹਾਂ ਕਿ ਜੇ ਤੁਹਾਨੂੰ ਕਿਸੇ ਤਰੀਕੇ ਦੀ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।